ਭੂਕਲ ਫਿਲਮ ਪ੍ਰੋਡਕਸ਼ਨ ਚੈਨਲ ਦੇਖ ਰਹੇ ਸਾਰੇ ਹੀ ਪੰਜਾਬੀ ਸਰੋਤਿਆਂ ਨੂੰ ਤੇਜਿੰਦਰ ਵਿੱਕੀ ਵੱਲੋਂ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ ਦੋਸਤੋ, ਠੀਕ ਠਾਕ ਹੋ? ਦੋਸਤੋ, ਅ, ਮੇਰੇ ਦੋਸਤ ਨੇ ਇੱਕ ਵਜ਼ੀਰ ਖਾਨ ਜੀ, ਪਿੰਡ ਭਾਈ ਦੇਸਾ ਦੇ ਵਿੱਚ ਮੈਂ ਪਹੁੰਚਿਆ। ਬਹੁਤ ਸੋਹਣਾ ਗਾਉਂਦੇ ਨੇ ਦੋਸਤੋ ਤੇ ਮੈਨੂੰ ਉਹਨਾਂ ਨੇ ਮਾਣ ਬਖਸ਼ਿਆ। ਉਹਨਾਂ ਦੇ ਪਰਿਵਾਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਟਾਈਮ ਦਿੱਤਾ। ਤੇ ਉਸ ਵੀਰ ਨੂੰ ਆਪਾਂ ਮਿਲਦੇ ਹਾਂ, ਗੱਲਾਂ ਬਾਤਾਂ ਕਰਾਂਗੇ ਉਹਨਾਂ ਦੀ ਜ਼ਿੰਦਗੀ ਬਾਰੇ ਕਿ ਵੀਰ ਦਾ ਕਿੱਡਾ ਕੁ ਵਧੀਆ ਸਟਰਗਲ ਹੈ, ਕੀ ਕਰ ਰਹੇ ਨੇ ਅੱਜ ਕੱਲ੍ਹ, ਕਿੰਨਾ ਕੁ ਵਧੀਆ ਗਾਉਂਦੇ ਨੇ। ਸੋ ਮੇਰੀ ਸਾਰੇ ਦਰਸ਼ਕਾਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਆਪਾਂ ਉਸ ਵੀਰ ਦੀ ਸਪੋਰਟ ਜ਼ਰੂਰ ਕਰਨੀ ਆ। ਤੇ ਸਾਡੇ ਨਾਲ ਇਸ ਟਾਈਮ ਬਿਰਾਜਮਾਨ ਨੇ ਸ੍ਰੀ ਵਜ਼ੀਰ ਖਾਨ ਜੀ। ਬਾਈ ਜੀ, ਭੂਕਲ ਫਿਲਮ ਪ੍ਰੋਡਕਸ਼ਨ ਦੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਾਰਿਆਂ ਦਾ ਸਵਾਗਤ ਹੈ ਜੀ, ਸਾਰਿਆਂ ਦਾ ਸਵਾਗਤ ਹੈ। ਔਰ ਤੇਜਿੰਦਰ ਵਿੱਕੀ ਮੇਰਾ ਬਾਈ, ਵੱਡੇ ਵੀਰ, ਉਹਨਾਂ ਦੇ ਟੀਮ ਦਾ ਔਰ ਮੇਰੇ ਵੱਲੋਂ ਉਹਨਾਂ ਦਾ ਧੰਨਵਾਦ ਹੈ ਵੀਰੇ। ਜੀ ਆਇਆਂ। ਔਰ ਠੀਕ ਠਾਕ ਹੋ ਜੀ ਸਾਰੇ?
ਬਹੁਤ ਵਧੀਆ ਜੀ। ਸੋ ਦੋਸਤੋ, ਆਪਾਂ ਚੱਲਦੇ ਹਾਂ ਹੁਣ ਬਾਈ ਤੋਂ ਸੁਣਦੇ ਹਾਂ ਦੋ ਚਾਰ ਗੱਲਾਂ ਬਾਤਾਂ। ਬਾਈ, ਸਭ ਤੋਂ ਪਹਿਲਾਂ ਇਹ ਦੱਸੋ ਕਿ ਅ, ਤੁਹਾਡੇ ਜਿਹੜੇ ਪਿੰਡ ਦੇ ਵਿੱਚ ਤੁਸੀਂ ਇਸ ਫੀਲਡ ਦੇ ਵਿੱਚ ਕਿਵੇਂ ਆਏ?
ਇਹ ਜੀ ਪਹਿਲੇ ਦਿਨ ਤੋਂ ਹੀ ਸ਼ੌਂਕ, ਮੇਰੇ ਬਾਪ ਡੈਡੀ ਜੀ ਇਸ ਕੰਮ 'ਚ ਸੀਗੇ ਜੀ, ਤੇ ਮੇਰੇ ਡੈਡੀ ਤੋਂ ਹੀ ਸਾਨੂੰ ਲੱਤ ਪੈ ਗਈ ਜੀ।
ਹੂੰ ਹੂੰ ਹੂੰ
ਅੱਗੇ ਅਸੀਂ ਮੇਰੇ ਬ੍ਰਦਰ ਵੱਡੇ ਜੀ, ਉਹਨਾਂ ਨੂੰ ਵੀ ਇਸੇ ਕੰਮ ਦੀ ਲੱਤ ਹੈ ਜੀ, ਤੇ ਹੁਣ ਤੱਕ ਵਧੀਆ ਚੱਲ ਰਿਹਾ ਜੀ।
ਹੂੰ ਹੂੰ
ਹਾਂਜੀ।
ਓਕੇ ਵੀਰ ਜੀ, ਕੀ ਸੁਣਾਓਗੇ ਹੁਣ?
ਹੁਣ ਜੀ ਤੁਹਾਨੂੰ ਗੁਲਾਬ ਸਿੰਘ ਦੀ ਆਵਾਜ਼ ਸੁਣਾਉਣੇ ਆ ਜੀ।
ਜੀ।
ਬਾਬਾ ਗੁਲਾਬ ਸਿੰਘ ਜੀ।
ਹੂੰ
ਹਾਂਜੀ, ਉਹਨਾਂ ਦੇ ਸਾਡੇ ਕੋਲ ਮੈਟਰ ਲਿਖੇ ਹੋਏ ਆ ਜੀ।
ਜੀ।
ਹਾਂਜੀ।
ਸੋ ਆਓ ਦੋਸਤੋ, ਬਾਈ ਜੀ ਤੋਂ ਆਪਾਂ ਸੁਣਦੇ ਹਾਂ ਜੀ।
ਹੋ ਦਿਨ ਮੇਰੇ ਦੀ ਹੁੰਦੀ ਏ ਸ਼ੁਰੂਆਤ ਤੇਰਾ ਨਾਂ ਲੈ ਕੇ, ਸਭ ਸਿੱਖਾਂ ਨੂੰ ਫਤਿਹ ਕਰਾਂ ਮੈਂ ਜੈ ਰਾਜੇ ਦੀ ਕਹਿ ਕੇ। ਤੇਰੀ ਆਰਤੀ ਕਰਾਂ, ਤੇਰੀ ਆਰਤੀ ਕਰਾਂ ਮੈਂ ਸੁਬਹ ਸ਼ਾਮ ਰਾਜਾ ਜੀ, ਮਿੱਠਾ ਸ਼ਰਬਤ ਜਿਹਾ, ਮਿੱਠਾ ਸ਼ਰਬਤ ਜਿਹਾ ਤੇਰਾ ਨਾਮ ਰਾਜਾ ਜੀ, ਮਿੱਠਾ ਸ਼ਰਬਤ ਜਿਹਾ। ਉਹਨਾਂ ਹੋਰ ਕਿਸੇ ਦੀ ਲੋੜ ਪਈ ਮੈਂ ਜਦ ਦਾ ਤੇਰੇ ਲੜ ਆਇਆ। ਜੱਗ ਵੰਡੇ ਵਡਿਆਈਆਂ, ਤੂੰ ਘਰ ਘਰ ਝੋਲੀਆਂ ਭਰ ਆਇਆ। ਤੇਰੀ ਆਰਤੀ ਕਰਾਂ, ਤੇਰੀ ਆਰਤੀ ਕਰਾਂ ਮੈਂ ਸੁਬਹ ਸ਼ਾਮ ਰਾਜਾ ਜੀ, ਮਿੱਠਾ ਸ਼ਰਬਤ ਜਿਹਾ, ਮਿੱਠਾ ਸ਼ਰਬਤ ਜਿਹਾ ਤੇਰਾ ਨਾਮ ਰਾਜਾ ਜੀ, ਮਿੱਠਾ ਸ਼ਰਬਤ ਜਿਹਾ ਹੋ।
ਕੀ ਬਾਤ ਆ ਜੀ, ਕੀ ਬਾਤ ਆ। ਸੋ ਕੰਨਾਂ ਦੇ ਵਿੱਚ ਤੁਸੀਂ ਸ਼ਰਬਤ ਦਾ ਰਸ ਘੋਲਿਆ। ਸੋ ਕਹਿੰਦੇ ਹੁੰਦੇ ਨੇ ਕਿ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸ਼ੁਰੂਆਤ ਕਰਦੇ ਤਾਂ ਰੱਬ ਦਾ ਨਾਮ ਲੈਣਾ ਬੜਾ ਹੀ ਜ਼ਰੂਰੀ ਹੁੰਦਾ।
ਜੀ ਹਾਂਜੀ
ਸੋ ਸਰੋਤਿਓ, ਇਸ ਰੱਬ ਦੇ ਨਾਮ ਦੇ ਨਾਲ ਆਪਾਂ ਮਨੋਰੰਜਨ ਦੁਨੀਆ ਵੱਲ ਚੱਲਦੇ ਹਾਂ।
ਜੀ
ਬਾਈ ਜੀ, ਕੀ ਸੁਣਾ ਰਹੇ ਹੋ?
ਹਾਂਜੀ, ਮਾਸਾ ਲਈ ਸੁਣਾਉਣੇ ਆ ਜੀ ਦਿਲਬਰ ਜਾਨੀ ਜੀ।
ਜੀ ਜੀ।
ਹਾਂਜੀ। ਤੇਰੇ ਪਿਆਰ ਦੀ ਸੌ ਮੈਨੂੰ, ਹੋ ਰੱਬ ਮੈਨੂੰ ਭੁੱਲ ਜਾਵੇ, ਭੁੱਲ ਜਾਵਾਂ ਜੇ ਮੈਂ ਤੈਨੂੰ। ਇੱਕ ਇੱਕ ਮਣਕਾ ਜੋੜ ਕੇ ਗੁੰਦ ਲਈ ਮੈਂ ਗਾਨੀ, ਇੱਕ ਇੱਕ ਮਣਕਾ ਜੋੜ ਕੇ ਗੁੰਦ ਲਈ ਮੈਂ ਗਾਨੀ। ਓ ਖੋਰੇ ਕੈਸਾ ਹੋਵੇਗਾ ਨੀ ਮੇਰਾ ਦਿਲਬਰ ਜਾਨੀ, ਓ ਖੋਰੇ ਕੈਸਾ ਹੋਵੇਗਾ ਨੀ ਮੇਰਾ ਦਿਲਬਰ ਜਾਨੀ ਹੋ। ਉਹ ਗਾਨਾ ਬਨਸਰ ਜੀਵਨਾ ਲਾਈ ਸੂਹੀ ਮਹਿੰਦੀ, ਗਾਨਾ ਬਨਸਰ ਜੀਵਨਾ ਲਾਈ ਸੂਹੀ ਮਹਿੰਦੀ। ਤਜਿੰਦਰ ਵਿੱਕੀ ਜੀ ਬਿਨਾਂ ਵੇ ਹੁਣ ਮੈਂ ਨਾ ਰਹਿੰਦੀ, ਤੇਜਿੰਦਰ ਵਿੱਕੀ ਵੇ ਬਿਨਾਂ ਹੁਣ ਮੈਂ ਨਾ ਰਹਿੰਦੀ। ਉਂਗਲੀ ਦੇ ਵਿੱਚ ਪਾਲੀ, ਓਏ ਉਂਗਲੀ ਦੇ ਵਿੱਚ ਪਾਲੀ ਉਹਦੀ ਪਿਆਰ ਨਿਸ਼ਾਨੀ। ਓ ਖੋਰੇ ਕੈਸਾ ਹੋਵੇਗਾ ਨੀ ਮੇਰਾ ਦਿਲਬਰ ਜਾਨੀ, ਓ ਖੋਰੇ ਕੈਸਾ ਹੋਵੇਗਾ ਨੀ ਮੇਰਾ ਦਿਲਬਰ ਜਾਨੀ ਹੋ।
ਦਰਸ਼ਕੋ, ਆਪਾਂ ਬਾਈ ਵਜ਼ੀਰ ਖਾਨ ਜੀ ਦੇ ਨਾਲ ਇੰਟਰਵਿਊ ਚੱਲ ਰਹੀ ਹੈ ਆਪਣੀ। ਬਾਈ ਜੀ ਨੇ ਆਪਾਂ ਨੂੰ ਸੁਣਾਏ ਨੇ ਤੇ ਬਾਈ ਜੀ, ਦਰਸ਼ਕਾਂ ਦੇ ਰੂਬਰੂ ਆਪਾਂ ਅਗਲੀ ਕੀ ਲੈ ਕੇ ਆ ਰਹੇ, ਆਪਾਂ ਕਿਹੜਾ Song ਸੁਣਾ ਰਹੇ ਹਾਂ?
ਲਾਭ ਹੀਰਾ ਜੀ Song ਆ ਜੀ, ਲਾਭ ਹੀਰੇ ਦਾ Song ਆ ਜੀ। ਮੈਂ ਆਪਣੇ ਜੇਕਰ ਅੱਖ ਵੀ ਨਾ ਹੁੰਦੀ ਤਾਂ ਜਹਾਨ ਵੀ ਨਾ ਹੁੰਦਾ, ਸ਼ਾਇਦ ਗੀਤਾ ਵੀ ਨਾ ਹੁੰਦੀ ਤੇ ਕੁਰਾਨ ਵੀ ਨਾ ਹੁੰਦਾ।
ਤਾਂ ਜਹਾਨ ਵੀ ਤੇ ਕਰਾਣ ਵੀ ਨਾ। ਕੀ ਬਾਤ ਹੈ, ਕੀ ਬਾਤ ਹੈ ਜੀ।
ਜੇਕਰ ਅੱਖ ਹੀ ਨਾ ਹੁੰਦੀ ਤਾਂ ਜਹਾਨ ਵੀ ਨਾ ਹੁੰਦਾ, ਸ਼ਾਇਦ ਗੀਤਾ ਵੀ ਨਾ ਹੁੰਦੀ ਤੇ ਕੁਰਾਨ ਵੀ ਨਾ ਹੁੰਦਾ। ਜੇਕਰ ਅੱਖ ਹੀ ਨਾ ਹੁੰਦੀ, ਜੇਕਰ ਅੱਖ ਹੀ ਨਾ ਹੁੰਦੀ ਤਾਂ ਜਹਾਨ ਵੀ ਨਾ ਹੁੰਦਾ, ਸ਼ਾਇਦ ਗੀਤਾ ਵੀ ਨਾ ਹੁੰਦੀ ਤੇ ਕੁਰਾਨ ਵੀ ਨਾ ਹੁੰਦਾ। ਜੇਕਰ ਅੱਖ ਹੀ ਨਾ ਹੁੰਦੀ ਤਾਂ। ਅੱਖ ਧੰਨੇ ਦੀ ਦੀਵਾਨੀ ਜੇ ਤੂੰ ਜਾਣਦੀ ਨਾ ਸਾਂ, ਉਹਨੂੰ ਹੁੰਦਾ ਨਾ ਨਸੀਬ ਉਹ ਸੀ ਰੱਬ ਦਾ ਦੀਦਾਰ। ਉਹਨੂੰ ਹੁੰਦਾ ਨਾ ਨਸੀਬ ਉਹ ਸੀ ਰੱਬ ਦਾ ਦੀਦਾਰ। ਸਾਂਬਰ ਤੀ ਕਪੱਤਰਾਂ ਚੋਂ, ਸਾਂਬਰ ਤੀ ਕਪੱਤਰਾਂ ਚੋਂ ਭਗਵਾਨ ਵੀ ਨਾ ਹੁੰਦਾ, ਸ਼ਾਇਦ ਗੀਤਾ ਵੀ ਨਾ ਹੁੰਦੀ ਤੇ ਕੁਰਾਨ ਵੀ ਨਾ ਹੁੰਦਾ। ਜੇਕਰ ਅੱਖ ਹੀ ਨਾ ਹੁੰਦੀ, ਜੇਕਰ ਅੱਖ ਹੀ ਨਾ ਹੁੰਦੀ ਤਾਂ।
ਕੀ ਬਾਤ ਬਾਈ ਜੀ। ਜਿਹੜਾ ਤੁਹਾਡਾ ਪੇਂਡੂ ਮਾਹੌਲ ਆ ਹਨਾ, ਤੁਹਾਡੇ ਜਿਹੜੀ ਆਪਾਂ ਗਾਇਕੀ ਸਿੱਖਦੇ ਆ ਇਹਨਾਂ ਖੇਤਾਂ ਦੇ ਵਿੱਚ, ਇਹਨਾਂ ਦੇ ਵੱਟਾਂ ਤੇ ਖੇਤਾਂ 'ਚ ਇਹੋ ਜਿਹਾ ਆਪਾਂ ਨੂੰ ਵਾਤਾਵਰਨ ਮਿਲਦਾ ਤੇ ਉਹਦੇ ਬਾਰੇ ਤੁਸੀਂ ਮਤਲਬ ਕੀ ਸੋਚਦੇ ਹੋ, ਮਤਲਬ ਕਿੱਥੋਂ ਤੱਕ ਆਪਣੇ ਲਈ ਸਹੀ ਹੈ ਇਹ?
ਹਾਂਜੀ ਜੀ, ਜੀ, ਇਹ ਵਾਤਾਵਰਨ ਜਿਹੜਾ ਆਪਣਾ ਖੁੱਲ੍ਹਾ ਵਾਤਾਵਰਨ ਹੈ ਜੀ, ਸੌ ਪਰਸੈਂਟ ਆਪਣੇ ਲਈ ਸਹੀ ਹੈ ਜੀ।
ਹੂੰ ਹੂੰ
ਹਾਂਜੀ, ਇਹਦੇ 'ਚ ਉੱਚੀ ਨੀਵੀਂ ਆਵਾਜ਼ ਦਾ ਪਤਾ ਲੱਗਦਾ ਰਹਿੰਦਾ ਜੀ।
ਹੂੰ
ਹਾਂਜੀ, ਸ਼ੋਰ ਸ਼ਰਾਬੇ ਤੋਂ ਦੂਰ ਰਹਿਣਾ ਇਹ ਵਧੀਆ ਚੀਜ਼ ਹੈ ਜੀ। ਖੁੱਲ੍ਹੇ ਮਾਹੌਲ 'ਚ ਗਾਉਣਾ ਜੀ ਵਧੀਆ ਲੱਗਦਾ ਜੀ।
ਹੂੰ ਬੰਦਾ ਖੁੱਲ੍ਹ ਕੇ ਪਰਫਾਰਮ ਕਰ ਸਕਦਾ ਹਨਾ।
ਹਾਂਜੀ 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 ਹਾਂਜੀ
ਕਈ ਵਾਰੀ ਪਿੰਡ ਦੇ ਵਿੱਚ ਆਪਾਂ ਸੰਗ ਜਾਂਦੇ ਆ ਹਨਾ, ਤੇ ਖੇਤ ਦਾ ਮਾਹੌਲ ਇੱਕ ਇਹੋ ਜਿਹਾ ਹੁੰਦਾ ਤੇ ਵਧੀਆ ਗਾਉਣ ਨੂੰ ਮਿਲਦਾ।
ਹਾਂਜੀ ਉਹ ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਬਾਈ ਬਹੁਤ ਵਧੀਆ ਗਾਉਂਦਾ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਣਾ ਕਿ ਤੁਹਾਡੀ ਰਾਏ ਕੀ ਹੈ, ਬਾਈ ਨੂੰ ਕਿੰਨੀ ਕੁ ਹੋਰ ਅਭਿਆਸ ਦੀ ਲੋੜ ਹੈ। ਕਹਿੰਦੇ ਨੇ ਕਿ ਤਰੱਕੀ ਤਾਂ ਬੜੀ ਬਹੁਤ ਦੂਰ ਦੀ ਗੱਲ ਹੈ, ਸੋ ਪਰਮਾਤਮਾ ਕਈ ਵਾਰੀ ਝੋਲੀਆਂ ਲੱਪਾ ਲੱਪ ਭਰ ਦਿੰਦਾ। ਸੋ ਬਾਈ ਬਹੁਤ ਵਧੀਆ ਗਾਉਂਦੇ ਨੇ। ਆਪਣੇ ਤੁਹਾਡੇ ਕੀ ਰਾਏ ਆ, ਤੁਹਾਡੇ ਕੀ ਵਿਚਾਰ ਆ, ਕਮੈਂਟਾਂ 'ਚ ਜ਼ਰੂਰ ਦੱਸਣਾ ਤੇ ਇਸ ਬਾਈ ਦੀ ਆਪਾਂ ਜ਼ਰੂਰ ਸਪੋਰਟ ਕਰਨੀ ਆ, ਹੈ ਨਾ। ਬਾਈ ਜੀ ਕੀ ਸੁਣਾ ਰਹੇ ਹੋ
ਦੋ ਸੁਣਾ ਦਿੰਦੇ ਹਾਂ ਜੀ।
ਜੀ? ਲਾਭ ਆਉਣ ਦੇ ਫਿਰ ਜੀ।
ਹਾਂਜੀ।
ਹੂੰ
ਜੀ।
ਹੋਏ ਐਸੀ ਨਾਲ ਜੀਣੀ ਜ਼ਿੰਦਗੀ, ਓਏ ਐਸੀ ਨਾਲ ਜੀਣੀ ਜ਼ਿੰਦਗੀ, ਓ ਐਸੀ ਨਾਲ ਜੀਣੀ ਜ਼ਿੰਦਗੀ, ਓ ਮਨੇ ਮੰਨੇ ਦਾ ਨਜ਼ਾਰਾ ਅਸੀਂ ਲੈਣਾ, ਕੁੱਲੀ ਚ ਭਾਵੇਂ ਕੱਖ ਨਾ ਰਹੇ, ਕੁੱਲੀ ਚ ਭਾਵੇਂ ਕੱਖ ਨਾ ਰਹੇ, ਕੁੱਲੀ ਚ ਭਾਵੇਂ ਕੱਖ ਨਾ ਰਹੇ, ਪਰ ਪਿੰਡ ਚ ਮੜਕ ਨਾਲ ਰਹਿਣਾ, ਕੁੱਲੀ ਚ ਭਾਵੇਂ ਕੱਖ ਨਾ ਰਹੇ, ਕੁੱਲੀ ਚ ਭਾਵੇਂ ਕੱਖ ਨਾ ਰਹੇ।
ਆਹ ਹੂੰ ਕੱਖ ਨਾ ਰਹੇ। ਹੂੰ
ਹੋਏ ਆਪਣੀ ਕਮਾਉਣੇ ਆ ਅਸੀਂ ਸਦਾ ਆਪਣੀ ਕਮਾ ਕੇ ਯਾਰੋ ਖਾਣੀ, ਅਸੀਂ ਕਿਹੜਾ ਲੈ ਲੈਣ ਤੋਂ ਕਿਹੜਾ ਮੰਗਣ ਜਾਣਾ ਏ ਕੌਡੀ ਕਾਣੀ, ਅਸੀਂ ਕਿਹੜਾ ਲੈ ਲੈਣ ਤੋਂ ਕਿਹੜਾ ਮੰਗਣ ਜਾਣਾ ਏ ਕੌਡੀ ਕਹਾਣੀ।
ਹੂੰ ਕਾਣੀ।
ਮੰਗਣਾ ਹੈ ਮਰਨ ਜਿਆ, ਮੰਗਣਾ ਹੈ ਮਰਨ ਜਿਆ, ਉਹ ਸਾਡੇ ਵੱਡਿਆਂ ਵਡੇਰਿਆਂ ਦਾ ਕਹਿਣਾ, ਕੁੱਲੀ ਚ ਭਾਵੇਂ ਕੱਖ ਨਾ ਰਹੇ, ਕੁੱਲੀ ਚ ਭਾਵੇਂ ਕੱਖ ਨਾ ਰਹੇ, ਕੁੱਲੀ ਚ ਭਾਵੇਂ ਕੱਖ ਨਾ ਰਹੇ।
ਬਾਈ ਜੀ, ਤੁਹਾਡਾ ਬਚਪਨ ਵੀ ਬੜਾ ਅਜੀਬ ਰਿਹਾ ਹੋਣਾ ਹਨਾ? ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਹੋ ਗਈ ਚੌਂਤੀ ਪੈਂਤੀ ਸਾਲਾਂ ਦਾ ਜੀ।
ਪੈਂਤੀ ਸਾਲ ਦੀ ਉਮਰ ਹੋ ਗਈ।
ਹਾਂਜੀ,
ਸ਼ੁਰੂ ਤੋਂ ਗਾਉਂਦੇ ਹੋ ਤੁਸੀਂ?
ਸ਼ੁਰੂ ਤੋਂ ਗਾਉਂਦੇ ਜੀ, ਬਚਪਨ ਤੋਂ ਹੀ ਇਹੀ ਜੀ।
ਬਚਪਨ ਤੋਂ ਹੀ, ਸਕੂਲ ਟਾਈਮ ਤੋਂ?
ਹਾਂ, ਸਕੂਲ ਟਾਈਮ ਤੋਂ ਜੀ।
ਕਿੰਨੇ ਪੜ੍ਹੇ ਹੋ?
ਸਾਰਾ ਅੱਠਵੀਂ ਪਾਸ ਹੈ ਜੀ।
ਅੱਠਵੀਂ ਪਾਸ।
ਹਾਂਜੀ।
ਚਲੋ, ਤੇ ਤੁਸੀਂ ਸਕੂਲ ਦੇ ਵਿੱਚ ਕਿੰਨੇ ਕੁ ਵਾਰੀ ਗਾਇਆ?
ਸਕੂਲ 'ਚ ਜੀ ਪ੍ਰੇਅਰ ਤੜਕੇ ਸੁਬਾਹ ਮੈਂ ਹੀ ਕਰਾਉਂਦਾ ਸੀਗਾ ਜੀ ਹਾਰਮੋਨੀਅਮ 'ਤੇ ਜੀ।
ਹੂੰ ਹੂੰ
ਅਤੇ ਉਦੋਂ ਬਾਅਦ 'ਚ ਐਤਵਾਰ ਮੰਨ ਲਓ ਵਾਰ ਨੂੰ ਜੀ, ਸ਼ਨੀਵਾਰ ਨੂੰ ਜੀ, ਅਤੇ ਟੀਚਰ ਸਾਰੇ ਜੀ ਮੰਨ ਲਓ ਵਿਦਿਆਰਥੀ ਸਾਰੇ ਸੁਣਦੇ ਸੀਗੇ ਜੀ।
ਹੂੰ ਹੂੰ ਸ਼ੁਰੂ ਤੋਂ ਗਾਉਂਦੇ ਹੋ ਨਾ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਪ੍ਰੋਗਰਾਮ ਵੀ ਲਾਉਂਦੇ ਹੋ ਹੁਣ?
ਪ੍ਰੋਗਰਾਮ ਹਾਂਜੀ ਛੋਟੇ ਮੋਟੇ ਲਾਈਦੇ ਆ ਜੀ।
ਓਕੇ,
ਹਾਂਜੀ, ਕਿਉਂ ਵਧੀਆ ਪਿਆਰ ਆ ਜੀ, ਗਾਹਾਂ ਪਛਾਂ ਵਾਲੇ ਬੰਦੇ ਪਿਆਰ ਕਰਦੇ ਆ ਜੀ, ਖਿੱਚ ਕੇ ਲੈ ਜਾਂਦੇ ਜੀ, ਲਾਉਣੇ ਪੈਂਦੇ ਆ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ
ਸੋ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਹੈ ਨਾ?
ਹਾਂਜੀ।
ਤੇ ਦਰਸ਼ਕਾਂ ਨੂੰ ਤੁਸੀਂ ਕੀ ਕਹੋਗੇ?
ਦਰਸ਼ਕਾਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿਹੜੇ ਦੇਖ ਰਹੇ ਨੇ, ਅਤੇ ਬਾਕੀ ਦੀ ਉਹਨਾਂ ਦੀ ਰਾਏ ਆ ਜੀ।
ਹੂੰ
ਅਤੇ ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਓ ਬਾਈ ਜੀ ਸਾਨੂੰ ਕਿੰਨੀ ਕੁ ਲੋੜ ਆ ਵੀਰ। ਬਾਕੀ ਤੇਜਿੰਦਰ ਵਿੱਕੀ ਜੀ ਨਾਲ ਬੈਠੇ ਨੇ, ਇਹਨਾਂ ਦਾ ਵੀ ਧੰਨਵਾਦ ਹੈ ਜੀ, ਅਤੇ ਸਾਰੀ ਟੀਮ ਦਾ ਮੇਰੇ ਵੱਲੋਂ ਧੰਨਵਾਦ ਹੈ ਜੀ।
ਕੀ ਸੁਣਾ ਰਹੇ ਹੋ?
ਫਿਰੋਜ਼ ਖਾਨ ਸੁਣਾ ਦੀ ਜੀ।
ਹੂੰ
ਹੂੰ ਵੰਗਾਂ ਤੋੜ ਪਿਆ ਅਜਮਾਉਣ ਵੀ ਨਹੀਂ ਆਉਂਦਾ, ਕਿੰਨਾ ਕਰਦਿਆਂ ਪਿਆ ਇਹ ਦਿਖਾਉਣਾ ਵੀ ਨਹੀਂ ਆਉਂਦਾ। ਬਸ ਤੂੰ ਹੀ ਸਾਡੇ ਜੀਣ ਦੀ ਵਜ੍ਹਾ ਸਜਣਾ, ਉਹ ਸਾਡੇ ਜੀਣ ਦਾ ਬਹਾਨਾ ਤੇਰਾ ਪਿਆਰ ਸਜਣਾ, ਹੋ ਸਾਡੇ ਜੀਣ ਦਾ ਬਹਾਨਾ ਤੇਰਾ ਪਿਆਰ ਸਜਣਾ। ਉਹ ਬੋਲਣੇ ਤੋਂ ਪਹਿਲਾਂ ਮੇਰੀ ਗੱਲ ਬੁੱਝ ਲੈਣਾ ਏ, ਦਿਲ ਦੇ ਮੁਹੱਲੇ ਵਿੱਚ ਬਸ ਤੂੰ ਹੀ ਰਹਿਣਾ ਏ। ਸਾਡਾ ਰੂਹਾਂ ਨਾਲ ਤੇਰੇ ਨਾਲ, ਰੂਹਾਂ ਵਾਲਾ ਤੇਰੇ ਨਾਲ ਹੋ ਪਿਆਰ ਸਜਣਾ, ਉਹ ਸਾਡੇ ਜੀਣ ਦਾ ਬਹਾਨਾ ਤੇਰਾ ਪਿਆਰ ਸਜਣਾ, ਹੋ ਸਾਡੇ ਜੀਣ ਦਾ ਬਹਾਨਾ ਤੇਰਾ ਪਿਆਰ ਸਜਣਾ।
ਬਾਈ, ਅਹ ਜਿਵੇਂ ਤੁਸੀਂ ਬਚਪਨ ਦੀ ਗੱਲ ਕਰਦੇ ਰਹੇ ਹੋ ਹਨਾ, ਵੀ ਸਕੂਲਾਂ ਦੇ ਵਿੱਚ ਗਾਉਂਦੇ ਰਹੇ ਹੋ, ਅਹ ਪਿੰਡ ਦੇ ਵਿੱਚ ਵੀ ਚਲੇ ਜਾਂਦੇ ਹੋ, ਅਹ ਜਾਂ ਆਮ ਪ੍ਰੋਗਰਾਮ ਹਨਾ, ਤੁਹਾਨੂੰ ਪਿੰਡ ਵੱਲੋਂ ਕਿੰਨੀ ਕੁ ਸਪੋਰਟ ਮਿਲਦੀ ਹੈ?
ਹਾਂਜੀ। ਜੀ। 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 ਵਧੀਆ ਜੀ, ਪਿੰਡ ਵੱਲੋਂ ਬਹੁਤ ਵਧੀਆ ਸਪੋਰਟ ਮਿਲਦੀ ਹੈ ਜੀ। ਕਮ ਸੇ ਕਮ ਮੇਰਾ ਚਾਰ ਸੌ ਘਰ ਹੈ ਜੀ ਤੇ ਛੋਟਾ ਮੋਟਾ ਪ੍ਰੋਗਰਾਮ ਸਾਨੂੰ ਮਿਲਦਾ ਰਹਿੰਦਾ ਜੀ ਤੇ ਬਾਕੀ ਦਾ ਬਹੁਤ ਪ੍ਰਮੋਸ਼ਨ ਮਿਲਦਾ ਜੀ ਸਾਨੂੰ, ਬਹੁਤ ਵਧੀਆ ਪਿਆਰ ਕਰਦੇ ਆ ਲੋਕ ਜੀ।
ਹੂੰ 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 ਹੂੰ
ਹਾਂਜੀ, ਸਾਨੂੰ ਵਧੀਆ ਹੀ ਪ੍ਰੋਗਰਾਮ ਦਿੰਦੇ ਆ, ਛੋਟੇ ਮੋਟੇ ਪ੍ਰੋਗਰਾਮ ਜੀ ਲਾਈਦੇ ਨੇ ਪ੍ਰੋਗਰਾਮ ਜੀ।
ਠੀਕ ਹੈ।
ਹਾਂਜੀ।
ਕੀ ਸੁਣਾ ਰਹੇ ਹੋ ਬਾਈ?
ਹਾਂਜੀ, ਸੁਣਾ ਦਿੰਦੇ ਆ ਜੀ, ਲਵਜੀਤ ਖਾਨ ਸੁਣਾ ਦਿੰਦੇ ਆ ਜੀ।
ਕੀ ਬਾਤ ਹੈ, ਕੀ ਬਾਤ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੂੰ ਹੋ ਤੇਰੀ ਜਦਾਈ ਮੈਥੋਂ ਝੱਲ ਨਹੀਂ ਹੋਣੀ, ਮੁਸ਼ਕਲ ਜਈਏ ਹੱਲ ਨਹੀਂ ਹੋਣੀ।
ਹੂੰ
ਹੋ ਗਮ ਤੇਰਾ ਏ ਮੇਰਾ ਗਵਾਹ ਸਜਣਾ ਵੇ, ਗਮ ਤੇਰਾ ਏ ਮੇਰਾ ਗਵਾਹ ਸਜਣਾ, ਛੇਤੀ ਆ ਸਜਣਾ ਵੇ, ਗਲ ਲਾ ਸਜਣਾ ਵੇ, ਜਿੰਦ ਮੁੱਕ ਗਈ ਏ, ਹਾਇਓ ਜਿੰਦ ਮੁੱਕ ਗਈ ਏ, ਉਹ ਦਰਸ਼ ਦਿਖਾ ਸਜਣਾ, ਛੇਤੀ ਆ ਸਜਣਾ ਵੇ, ਗਲ ਲਾ ਸਜਣਾ ਵੇ, ਜਿੰਦ ਮੁੱਕ ਗਈ ਏ, ਹਾਇਓ ਜਿੰਦ ਮੁੱਕ ਗਈ ਏ।
ਕੀ ਬਾਤ ਹੈ, ਕੀ ਬਾਤ ਹੈ।
ਉਹ ਸਾਨੂੰ ਤੇਰੀ ਜੁਦਾਈ ਵੇ ਮਾਰੀ ਗਈ, ਸਾਨੂੰ ਤੇਰੀ ਜੁਦਾਈ ਵੇ ਮਾਰੀ ਗਈ, ਜਿੰਦ ਸਦਮੇ ਸਹਿ ਸਹਿ ਹਾਰ ਗਈ। ਉਹ ਜਿੰਦ ਸਦਮੇ ਸਹਿ ਸਹਿ ਹਾਰ ਗਈ। ਹੋ ਗਮ ਤੇਰਾ ਏ ਮੇਰਾ ਗਵਾਹ ਸਜਣਾ, ਗਮ ਤੇਰਾ ਏ ਮੇਰਾ ਗਵਾਹ ਸਜਣਾ, ਛੇਤੀ ਆ ਸਜਣਾ ਵੇ ਗਲ ਲਾ ਸਜਣਾ ਵੇ, ਜਿੰਦੇ ਮੁੱਕ ਗਏ ਹਾਇਓ ਜਿੰਦੇ ਮੁੱਕ ਗਏ, ਹਾਇਓ ਜਿੰਦ ਮੁੱਕ ਗਏ।
ਹੂੰ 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 ਬਾਈ, ਤੁਹਾਨੂੰ ਦਰਸ਼ਕ ਪਸੰਦ ਵੀ ਕਰਦੇ ਨੇ ਹਨਾ? ਤੁਸੀਂ ਪ੍ਰੋਗਰਾਮ ਅ, ਲਾਉਂਦੇ ਵੀ ਰਹਿੰਦੇ ਹੋ।
ਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿੰਨਾ ਕੁ ਹੱਦ ਤੱਕ ਤੁਹਾਨੂੰ ਦਰਸ਼ਕ ਸਪੋਰਟ ਕਰ ਰਹੇ ਆ ਅੱਜ?
ਬਹੁਤ ਜ਼ਿਆਦਾ ਜੀ, ਅੱਜ ਤੱਕ ਤੇ ਬਹੁਤ ਸਪੋਰਟ ਮਿਲ ਰਿਹਾ ਭੈਣ ਭਾਈਆਂ ਵੱਲੋਂ, ਪਿਆਰ ਬਹੁਤ ਜ਼ਿਆਦਾ ਮਿਲ ਰਿਹਾ ਜੀ।
ਹੂੰ
ਤੇ ਅੱਗੇ ਪ੍ਰਮਾਤਮਾ ਦੀ ਮਰਜ਼ੀ ਹੈ ਜੀ ਜੋ ਹੈਗਾ।
ਹੂੰ
ਤੇਜਿੰਦਰ ਜੀ ਤੁਹਾਡੇ ਹੱਥ 'ਚ ਹੈ ਵੀਰੇ, ਤੁਹਾਡੇ ਸਾਹਮਣੇ ਹੈ ਜੀ।
ਨਹੀਂ ਨਹੀਂ, ਉਹ ਤਾਂ ਪ੍ਰਮਾਤਮਾ ਨੇ ਕਰਨਾ।
ਹਾਂਜੀ। ਹਾਂਜੀ ਹਾਂਜੀ।
ਸੋ ਮੈਂ ਸਾਰੇ ਦਰਸ਼ਕਾਂ ਨੂੰ ਫਿਰ ਗੁਜ਼ਾਰਿਸ਼ ਕਰੂੰਗਾ ਕਿ ਇਸ ਵੀਰ ਦੀ ਆਪਾਂ ਵੱਧ ਚੜ੍ਹ ਕੇ ਸਪੋਰਟ ਕਰਨੀ ਆ।
ਜੀ
ਤੇ ਉਸ ਤੋਂ ਬਾਅਦ ਦੇ ਵਿੱਚ ਗਾਇਕੀ ਦੀ ਜਿੱਥੋਂ ਤੱਕ ਤੁਹਾਡਾ ਕੀ ਮਤਲਬ ਹੁਣ ਟਰੈਕ ਆ ਰਿਹਾ ਜਾਂ ਕੋਈ ਮਤਲਬ ਕੀ ਗਾ ਰਹੇ ਹੋ ਅੱਜ ਕੱਲ੍ਹ ਨਵਾਂ?
ਨਵਾਂ ਜੀ ਹੁਣ ਤਿਆਰ ਕਰ ਰਹੇ ਹਾਂ ਜੀ ਇੱਕ।
ਹੂੰ
ਤੁਹਾਨੂੰ ਉਹ ਤੁਹਾਨੂੰ ਅਗਲੇ ਸੂਟ 'ਚ ਸੁਣਾਵਾਂਗੇ ਜੀ।
ਓਕੇ, ਅਗਲੇ ਐਪੀਸੋਡ।
ਹਾਂਜੀ ਹਾਂਜੀ।
ਠੀਕ ਹੈ।
ਤੇ ਤਿਆਰ ਕਰ ਰਹੇ ਹਾਂ ਜੀ ਕਲਮ।
ਹੂੰ
ਹਾਂਜੀ, ਅਗਲੇ ਸੂਟ 'ਚ ਤੁਹਾਨੂੰ ਸੁਣਾ ਦਾਂਗੇ।
ਲਵ ਹੀਰਾ ਸੁਣਾਉਂਗੇ ਜਾਂਦੇ ਜਾਂਦੇ ਦਰਸ਼ਕਾਂ ਨੂੰ?
ਲਵ ਹੀਰਾ ਸੁਣਾ ਦਿਆਂਗੇ ਜੀ।
ਸੁਣਾਓ ਜੀ।
ਹਾਂਜੀ। ਹੂੰ ਬੇ ਨਾ ਵੇ ਸੱਜਣਾ ਨਾ ਕਿਉਂ ਹੋਰ ਰਵਾਉਣਾ ਤੂੰ, ਉਹ ਗੱਲਾਂ ਕਰ ਕਰ ਕੇ ਮੇਰਾ ਖੂਨ ਮਚਾਉਣਾ ਤੂੰ। ਦਿਨ ਪੁੱਛਿਆ ਲੋਹੜੀ ਦਾ, ਦਿਨ ਪੁੱਛਿਆ ਲੋਹੜੀ ਦਾ, ਵੇ ਮੈਂ ਕਿੱਦਾਂ ਹੱਸਦੀ ਆਂ ਗਹਿਣੇ ਵੇਖ ਕੇ, ਆਕਾਰ ਵੇਖ ਕੇ ਕਹਿਤਾ ਕਿ ਮੈਂ ਸੌਖੀ ਵਸਦੀ ਆਂ, ਹੈ ਸੌਖੀ ਵਸਦੀ ਆਂ। ਉਹ ਸੱਸ ਸਹੁਰੇ ਨਣਦਾਂ ਤੋਂ ਮੈਨੂੰ ਮਿਲਦਾ ਪਿਆਰ ਬਥੇਰਾ, ਮਾਹੀ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ। ਮਾਹੀ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ। ਫੂਕਾਂ ਕੀ ਹਵੇਲੀਆਂ ਨੂੰ, ਹੋ ਕੀ ਹਵੇਲੀਆਂ ਨੂੰ, ਅੰਦਰੋਂ ਅੰਦਰ ਹੀ ਸੜਦੀਆਂ ਗਹਿਣੇ ਵੇਖ ਕੇ, ਆਕਾਰ ਵੇਖ ਕੇ ਕਹਿਤਾ ਕਿ ਮੈਂ ਸੌਖੀ ਵਸਦੀ ਆਂ, ਹੈ ਸੌਖੀ ਵਸਦੀ ਆਂ।
ਕੀ ਬਾਤ ਹੈ। ਦਰਸ਼ਕੋ, ਅ, ਉਮੀਦ ਕਰਦੇ ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਬਹੁਤ ਜ਼ਿਆਦਾ ਪਸੰਦ ਕਰੋਗੇ। ਸੋ ਅਗਲੇ ਕਿਸੇ ਹੋਰ ਐਪੀਸੋਡ ਦੇ ਵਿੱਚ ਆਪਾਂ ਨਵੇਂ ਕਿਸੇ ਆਰਟਿਸਟ ਦੇ ਨਾਲ ਗੱਲਾਂ ਬਾਤਾਂ ਕਰਾਂਗੇ, ਤੇ ਸਮਾਂ ਹੁਣ ਇਜਾਜ਼ਤ ਨਹੀਂ ਦੇ ਰਿਹਾ ਸਾਨੂੰ। ਤੇ ਤੁਹਾਡਾ ਵਜ਼ੀਰ ਖਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਹਾਂਜੀ।
ਤੁਸੀਂ ਸਾਨੂੰ ਸਾਡੇ ਚੈਨਲ ਵਾਸਤੇ ਟਾਈਮ ਕੱਢਿਆ।
ਠੀਕ ਹੈ।
ਸੋ ਅਗਲੇ ਕਿਸੇ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਨਵੇਂ ਆਰਟਿਸਟ ਦੇ ਵਿੱਚ ਆਪਾਂ ਮਿਲਾਂਗੇ, ਨਵੇਂ ਆਰਟਿਸਟ ਨਾਲ ਮਿਲਾਂਗੇ, ਗੱਲਾਂ ਬਾਤਾਂ ਕਰਾਂਗੇ।
ਹਾਂਜੀ।
ਤਦ ਤੱਕ ਲਈ ਤੇਜਿੰਦਰ ਵਿੱਕੀ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।